ਬਹੁਤ ਹੀ ਜਿਹੜੀ ਹੈਗੀ ਰੱਬ ਦੀ ਕਹਿਰ ਵਾਪਰਿਆ ਅੱਜ ਮੇਰੇ ਸੇਖਾ ਰੋਡ ਦੇ ਪਰਿਵਾਰਾਂ ਤੇ ਜੀ, ਜਿਨ੍ਹਾਂ ਦੇ ਬਹੁਤ ਹੀ ਹੋਣਹਾਰ ਨੌਜਵਾਨ ਬੱਚਿਆਂ ਦਾ ਰੋਡ ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦੀ ਤਿੰਨ ਦੀ ਡੈਥ ਹੋ ਚੁੱਕੀ ਆ। ਜਤਨ ਦੀ ਹਰਸ਼, ਜਿਹੜਾ ਹਰਸ਼ ਸੀ ਮੁੰਡਾ, ਉਹ ਚਲਾ ਰਿਹਾ ਸੀ ਗੱਡੀ, ਉਹ ਕਾਫੀ ਜਿਹੜਾ ਗੰਭੀਰ ਜ਼ਖਮੀ ਆ ਤੇ ਜਿਹੜਾ ਉਹਦਾ ਇਲਾਜ ਚੱਲ ਰਿਹਾ ਜੀ।
ਤਾਂ ਕਿੱਥੋਂ ਦੇ ਰਹਿਣ ਵਾਲੇ ਸੀਗੇ ਤਿੰਨੇ ਸਾਰੇ?
ਇਹ ਤਿੰਨੋਂ ਜੀ ਸੇਖਾ ਰੋਡ ਬਰਨਾਲਾ ਔਰ ਬਰਨਾਲਾ ਦੇ ਇੱਕ ਪੱਤੀ ਰੋਡ ਤੋਂ ਜਤਨ, ਜਿਹੜਾ ਮੁੰਡਾ ਜਤਨ ਸੀ ਉਹ ਪੱਤੀ ਰੋਡ ਤੋਂ ਰਹਿਣ ਵਾਲਾ ਸੀ, ਬਾਕੀ ਦੋਨੇ ਮੁੰਡੇ ਜਿਹੜੇ ਸੇਖਾ ਰੋਡ ਗਲੀ ਨੰਬਰ 5 ਦੇ ਔਰ 4 ਦੇ ਰਹਿਣ ਵਾਲੇ ਸੀ।
ਮੇਰਾ ਨਾਮ ਪ੍ਰਗਟ ਸਿੰਘ, ਸਰਪੰਚ ਝਲੂਰ ਜੀ, ਤੇ ਰਹਿੰਦੇ ਹੁਣ ਬਰਨਾਲੀ ਨੇ ਉਹ ਵੀ।
ਪਰਿਵਾਰ ਕਿਹੋ ਜਿਹੇ ਹੈਗੇ ਸਰ ਪਿੱਛੇ?
ਪਰਿਵਾਰ ਬਹੁਤ ਹੀ ਗਰੀਬੀ ਰੇਖਾ 'ਚ ਰਹਿੰਦੇ ਹੈਗੇ, ਗਰੀਬੀ ਰੇਖਾ 'ਚ ਪਰਿਵਾਰ ਰਹਿੰਦੇ ਹੈਗੇ। ਪਿੱਛੇ ਕੋਈ ਇਹਨਾਂ ਦੇ ਵਿੱਚ ਇੱਕ ਦੋ ਪਰਿਵਾਰਾਂ ਦਾ ਸਹਾਰਾ ਵੀ ਨਹੀਂ ਕੋਈ, ਇਕਲੌਤੇ ਵਾਰਸ ਸੀਗੇ ਮਾਂ ਪਿਓ ਦਾ ਕੋਈ।
ਇਹ ਨਾ ਪੰਜ ਮੁੰਡੇ ਸੀਗੇ, ਇੱਕ ਰੋਹਿਤ, ਤਜਿੰਦਰ, ਜਤਨ ਤੇ ਵਿਸ਼ਾਲ, ਅਰਸ਼ਦੀਪ ਸਿੰਘ। ਇਹ ਪੰਜੇ ਮੁੰਡੇ ਆਪਣੇ ਹਨੂੰਮਾਨ ਮੰਦਿਰ ਜੀ ਦੇ ਆਪਣੇ ਧਨੌਲੇ ਤੋਂ ਮੱਥਾ ਟੇਕ ਕੇ ਵਾਪਸ ਬਰਨਾਲੇ ਨੂੰ ਆ ਰਹੇ ਸੀਗੇ। ਮਰੂਤੀ ਗੱਡੀ ਸੀ ਇਹਨਾਂ ਕੋਲੇ। ਇਹ ਜਦੋਂ ਉਦੋਂ ਆਪਣੇ ਫਰਵਾਹੀ ਕੱਟ ਕੋਲੇ ਪਹੁੰਚੇ, ਇਹਨਾਂ ਦੀ ਗੱਡੀ ਅਚਾਨਕ ਖਰਾਬ ਹੋਣ ਕਰਕੇ ਜਾਂ ਅਗਲਾ ਟਾਇਰ ਪੈਂਚਰ ਹੋਣ ਕਰਕੇ ਡਿਵਾਈਡਰ ਟੱਪ ਕੇ ਦੂਜੀ ਰੋਂਗ ਸਾਈਡ ਜਾ ਕੇ ਇੱਕ ਗੱਡੀ ਹੋਰ ਸੀ ਅਰਬਨ ਕਰੂਜ਼, ਉਹਦੇ ਤੇ ਉੱਪਰ ਵੱਜੀ ਜਾ ਕੇ, ਉਹਦੇ ਤੇ ਅਗਾਂਹ ਜਾ ਕੇ ਪਲਟ ਗਈ ਇਹ। ਉਹਦੇ ਵਿੱਚ ਇਹਨਾਂ ਦੇ ਤਿੰਨ ਮੁੰਡਿਆਂ ਦੀ ਮੌਤ ਹੋ ਗਈ, ਦੋ ਜੇਰੇ ਇਲਾਜ ਨੇ BMC ਹਸਪਤਾਲ 'ਚ। ਮ੍ਰਿਤਕ ਪੰਜੇ ਬਰਨਾਲੇ ਦੇ ਰਹਿਣ ਵਾਲੇ ਨੇ, ਤਕਰੀਬਨ ਸਾਰੇ ਹੀ 25 ਤੋਂ 30 ਸਾਲ ਦੇ ਵਿਚਕਾਰ ਨੇ। ਇਹਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋਈ ਆ, ਦੋ ਮੁੰਡੇ ਜੇਰੇ ਇਲਾਜ ਨੇ।